ਪਤੰਗਾਂ ਉਡਾ ਰਹੇ ਹੋ ਤੁਸੀਂ?
ਪਤੰਗ ਉਡਾ ਰਹੇ, ਨਾਲੇ ਬਸੰਤ ਪੰਚਮੀ ਮਨਾ ਰਹੇ ਆ ਤੇ ਨਾਲੇ ਡਰੋਨ ਸੁੱਟਣ ਵਾਸਤੇ ਇਹ ਉਡਾ ਰਹੇ ਆ। ਇਹਦੇ ਨਾਲ ਡਰੋਨ ਨੀਚੇ ਆ ਜਾਏਗਾ, ਡਰੋਨ ਇਹਦੇ ਨਾਲ ਅਟਕੇਗਾ ਨਾ।
फंसाएंगे ड्रोन इसमें।
ਨੀਚੇ ਫੇਂਕ ਕੇ ਛੱਡेंगे ਅੱਜ ਉਸਕੋ, ਡਰੋਨ ਕੋ। ਜਿਹੜਾ ਮਰਜ਼ੀ ਆਏ ਡਰੋਨ, ਅੱਜ ਡਰਨਾ ਨਹੀਂ ਆ। ਅੱਜ ਅਸੀਂ ਡਰੋਨ ਸੁੱਟ ਕੇ ਫੇਰ ਹੀ ਹਟਣਾ।
ਜ਼ਾਹਿਰ ਕਰ ਰਹੇ, ਸਾਡਾ ਮਕਸਦ ਹੈ ਡਰੋਨ ਸੁੱਟਣਾ ਤੇ ਆਪਾਂ ਡਰੋਨ ਨੀਚੇ ਸੁੱਟਣਾ ਬਸ। ਖੁਸ਼ੀ ਸਾਡੇ ਲਈ ਖੁਸ਼ੀ ਸਾਡੇ ਲਈ ਉਦੋਂ ਜ਼ਾਹਿਰ ਹੈ ਜਦੋਂ ਦਿੱਲੀ ਪਹੁੰਚਾਂਗੇ, ਦਿੱਲੀ ਪਹੁੰਚ ਕੇ ਖੁਸ਼ੀ ਮਨਾਵਾਂਗੇ।
ਅਸੀਂ ਆਪਣੇ ਹੱਕ ਲੈਣੇ ਤਰੀਕੇ ਨਾਲ।
ਸਾਨੂੰ ਮਜਬੂਰ ਕਰਤਾ ਸਰਕਾਰ।
ਜੈ ਜਵਾਨ ਜੈ ਕਿਸਾਨ ਦਾ ਨਾਰਾ।
ਜੁਗਾੜ ਲਾਇਆ ਅਸੀਂ, ਉਹਨਾਂ ਨੇ ਲਾਇਆ, ਸਰਕਾਰ ਨੇ ਤਾਕਤ ਲਾਈ ਤੇ ਅਸੀਂ ਜੁਗਾੜ ਲਾਇਆ।
ਜੱਟ ਜੁਗਾੜੀ ਹੁੰਦੇ ਨੇ।
ਕਿਸਾਨ ਜੱਟ ਜੁਗਾੜੀ ਹੁੰਦਾ।
ਜੱਟ ਜੁਗਾੜੀ ਹੁੰਦੇ ਨੇ, ਜੁਗਾੜ ਲਾ
ਜੇ ਅਸੀਂ ਪੂਰੇ ਦੇਸ਼ ਨੂੰ ਅਨਾਜ ਪੈਦਾ ਕਰਕੇ ਦੇ ਸਕਦੇ ਹਾਂ ਤੇ ਇਹਦਾ ਡਰੋਨ ਵੀ ਸੁੱਟ ਸਕਦੇ ਹਾਂ।
ਸੁੱਟ ਸਕਦੇ ਹਾਂ।
ਉਹਨਾਂ ਹੋਰ ਲਿਆ ਬੰਬ ਸੁੱਟ, ਜਿੰਨੇ ਸੁੱਟੇ ਜਾਂਦੇ, ਅਸੀਂ ਲੜਾਂਗੇ, ਲੜਾਂਗੇ, ਦਿੱਲੀ ਜਾਵਾਂਗੇ, ਤੇਰੇ ਵਾਅਦੇ ਦਾਅਵੇ ਤੈਨੂੰ
ਜਿੰਨੇ ਮਰਜ਼ੀ ਸੁੱਟ। ਅਸੀਂ ਜ਼ਰੂਰ ਲੜਾਂਗੇ।
ਕੂਚ ਕਰਕੇ ਆਵਾਂਗੇ।
ਯਾਦ ਕਰਾ ਕੇ ਆਵਾਂਗੇ। ਜਿੰਨੇ ਕੀਤੇ ਆ, ਆਪਣੇ ਹੱਕ ਲੈ ਕੇ ਆਵਾਂਗੇ, ਉਹ ਵੀ ਉਹ ਜਿਹੜੇ ਇਹਨੇ ਵਾਅਦਾ ਕੀਤਾ
ਆਪਣੇ ਹੱਕ ਲੈ ਕੇ ਆਵਾਂਗੇ ਪੂਰੇ। ਪੂਰੇ ਪੂਰੇ ਹੱਕ ਲੈ ਕੇ ਆਉਣੇ ਲਾਉਣੇ, ਜੋ ਮਰਜ਼ੀ ਹੋ ਜੇ।
ਗੁੱਡੀਆਂ ਉਡਾ ਰਹੇ ਹੋ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹ ਜੀ ਗੁੱਡੀਆਂ ਤਾਂ ਉਡਾਈਆਂ ਰਾਹੀਂ ਜਾ ਰਹੇ ਆ ਵੀ ਉਧਰੋਂ ਆਰਮੀ ਵੱਲੋਂ ਡਰੋਨ ਭੇਜਦੇ ਆ ਜੀ, ਉਹਦੇ ਨਾਲ ਡਰੋਨ ਨਾਲ ਗੋਲੇ ਸੁੱਟ ਕੇ ਜਾਂਦੇ ਆ। ਜਿੱਥੇ ਸੰਗਤ ਦਾ ਇਕੱਠ ਹੁੰਦਾ ਉੱਥੇ ਗੋਲੇ ਸੁੱਟ ਕੇ ਜਾਂਦੇ ਆ ਜੀ। ਇਹਨਾਂ ਨਾਲ ਇਹ ਵੀਰਾਂ ਨੇ ਫਿਰ ਗੁੱਡੀਆਂ ਉਡਾਈਆਂ ਵਾ ਵੀ ਡਰੋਨ ਨੂੰ ਸੁੱਟਣ ਵਾਸਤੇ ਉਡਾਈਆਂ, ਡਰੋਨ ਨਾਲ ਡੋਰ ਉਡਾ ਕੇ ਤੇ ਉਹਨੂੰ ਥੱਲੇ ਸੁੱਟਣ ਵਾਸਤੇ ਗੁੱਡੀਆਂ ਉਡਾਈਆਂ ਜਾ ਰਹੀਆਂ ਜੀ ਇਹਨਾਂ ਤੇ ਖੁਸ਼ੀ ਨਹੀਂ ਆ ਜੀ। ਇਹ ਹੁਣ ਬਸੰਤ ਪੰਚਮੀ ਇੱਕ ਖੁਸ਼ੀ ਦੇ ਤੌਰ ਤੇ ਮਨਾਈ ਜਾਂਦੀ ਆ। ਇੱਥੇ ਵੇਖੋ ਕਿਸਾਨਾਂ ਦੇ ਨਾਲ ਧੱਕਾ ਕਰ ਰਹੇ ਆ ਜੀ, ਬਹੁਤ ਜ਼ਿਆਦਾ ਧੱਕਾ ਕਰ ਰਹੇ ਆ। ਉਧਰੋਂ ਗੈਸ ਦੇ ਜ਼ਹਿਰੀਲੀ ਗੈਸ ਦੇ ਗੋਲੇ ਸੁੱਟ ਰਹੇ ਆ ਜੀ। ਕਿਸਾਨਾਂ ਨੂੰ ਸਾਹ ਨਹੀਂ ਆ ਰਿਹਾ। ਇਹ ਕਿਸਾਨਾਂ ਨਾਲ ਬਹੁਤ ਹੀ ਜ਼ਿਆਦਾ ਧੱਕਾ ਕਰ ਰਿਹਾ। ਡਰੋਨ ਰਾਹੀਂ ਗੋਲੇ ਸੁੱਟ ਰਹੇ ਨੇ, ਉੱਦਾਂ ਫਾਇਰਿੰਗ ਜੀ ਕਰ ਰਹੇ ਨੇ, ਪਲਾਸਟਿਕ ਦੀਆਂ ਗੋਲੀਆਂ ਮਾਰ ਰਹੇ ਨੇ ਪੱਟਾਂ 'ਚ। ਸੌ ਡੇਢ ਸੌ ਮੁੰਡਾ ਇਹਨਾਂ ਨੇ ਜ਼ਖਮੀ ਕਰਕੇ ਸੁੱਟ ਦਿੱਤਾ ਵਾ। ਇਸ ਕਰਕੇ ਹੁਣ ਜਿਹੜੇ ਕਿਸਾਨ ਵੀਰ ਆ ਉਹ ਪ੍ਰਬੰਧ ਕਰ ਰਹੇ ਆ, ਗਿੱਲੀਆਂ ਬੋਰੀਆਂ ਕਰਕੇ ਰੱਖੀਆਂ ਵਾ, ਪਾਣੀ ਦੇ ਟੈਂਕਰ ਆ, ਪੰਪਾਂ ਸਪਰੇਆਂ ਵਾਲੀਆਂ ਲੱਗੀਆਂ ਪਈਆਂ ਵਾ ਵੀ ਗੋਲਿਆਂ ਦੇ ਧੂਏ ਤੋਂ ਬਚਾਅ ਕਰਨ ਵਾਸਤੇ ਜੀ। ਬਹੁਤ ਜ਼ਿਆਦਾ ਧੱਕਾ ਕਰ ਰਹੇ ਆ ਜੀ। ਕਿਸਾਨ ਆਪਣੇ ਹੱਕ ਲੈਣ ਵਾਸਤੇ ਇੱਥੇ ਆਏ ਆ ਤੇ ਇਹ ਨਜਾਇਜ਼ ਧੱਕਾ ਕਰ ਰਹੇ ਆ ਵੀ ਜਿਵੇਂ ਹਿੰਦੁਸਤਾਨ ਦੇ ਬਾਹਰੋਂ ਆਏ ਹੁੰਦੇ ਆ ਜੀ। ਅਸੀਂ ਹਿੰਦੁਸਤਾਨੀ ਆ ਜੀ, ਪੰਜਾਬ ਵੀ ਹਿੰਦੁਸਤਾਨ ਦੇ ਵਿੱਚ ਹੀ ਆਉਂਦਾ ਜੀ। ਇਹ ਬਾਹਰੋਂ ਬਾਹਰੋਂ ਕਿਹੜਾ ਆਇਆ ਇੱਥੇ ਆਪਣੇ ਹੱਕ ਲੈਣ ਵਾਸਤੇ ਆਏ ਆ। ਇਹ ਇਹਨਾਂ ਨਾਲ ਧੱਕਾ ਕਰ ਰਹੇ ਨੇ, ਗੈਸ ਦੇ ਗੋਲੇ ਮਾਰ ਰਹੇ ਨੇ, ਪਟਾਕੇ ਮਾਰ ਰਹੇ ਨੇ, ਕੱਚੀਆਂ ਗੋਲੀਆਂ ਮਾਰ ਰਹੇ ਨੇ ਪੱਟਾਂ ਦੇ ਵਿੱਚ।
ਸਾਹਮਣੇ ਸੂਚਨਾ ਕਿ ਉਹ ਆਪਣੀ ਜਥੇਬੰਦੀਆਂ ਦੀ ਜਿਹੜੀ ਪੂਰੀ ਰਿਪੋਰਟ ਰਿਪੋਰਟ ਕਲੈਕਟ ਕਰਕੇ ਜ਼ਖਮੀਆਂ ਦੀ ਕਮੇਟੀ ਬਣੀ ਦੋਨਾਂ ਫੋਰਮਾਂ ਦੀ, ਉਹਨਾਂ ਕੋਲੇ ਨਾਂ ਨੋਟ ਕਰਾਉਣ ਸਾਰੀਆਂ ਜਥੇਬੰਦੀਆਂ ਦੇ ਜ਼ਿਲ੍ਹਾ ਪ੍ਰਧਾਨ ਜਿਹੜੇ ਆ। ਦੁਬਾਰੇ ਫਿਰ ਬੇਨਤੀ ਆ, ਸਾਰੀਆਂ ਜਥੇਬੰਦੀਆਂ ਦੇ ਜ਼ਿਲ੍ਹਾ ਪ੍ਰਧਾਨ ਨੋਟ ਕਰਨ ਕਿ ਆਪਣੇ ਜ਼ਿਲ੍ਹੇ ਆਪੋ ਆਪਣੇ ਜ਼ਿਲ੍ਹੇ ਦੀ ਜਿਹੜੀ ਰਿਪੋਰਟ ਹੈ ਜ਼ਖਮੀਆਂ ਦੀ, ਉਹ ਇੱਥੇ ਦੋਨਾਂ ਫੋਰਮਾਂ ਦੀ ਤਿੰਨ ਮੈਂਬਰੀ ਕਮੇਟੀ ਬਣੀ ਹੈ, ਉਹਦੇ ਕੋਲੇ ਸਟੇਜ ਕੋਲੇ ਆ ਕੇ ਬੈਕ ਸਾਈਡ ਤੇ ਉਹ ਨਾਂ ਨੋਟ ਕਰਾਉਣ ਆਪੋ ਆਪਣੇ ਜਥੇਬੰਦੀਆਂ ਦੇ ਜ਼ਖਮੀਆਂ ਦੇ। ਹਾਂਜੀ, ਦੱਸੋ।
ਇੱਕ ਸੌ ਪੈਂਤੀ
ਹਵਾ ਘੱਟ ਗਈ। ਸਾਰੀ ਗੁੱਡੀ ਚੱਪੜੀਆਂ ਆ ਗਈ।
ਲੈ ਇੱਧਰ ਅੱਡੇ ਆ, ਅੱਡੇ ਆ।
ਹਵਾ ਹੀ ਨਹੀਂ ਹੈ ਨਾ, ਹਵਾ ਚੜੀ ਹੋਈ ਹੈ ਪਤੰਗ ਦੇ ਚੜਾ ਦਾਂਗੇ ਭਾਈ।
ਦੂਜੀ ਰੇਖਾ ਮੈਂ ਨਾ ਹੋਰ ਲੈ ਕੇ ਆਵਾਂ ਦੋ ਚਾਰ ਜਾਂ ਵਹਾਂ ਕਿਸ ਬਾਤ ਮਿਲੇਗੀ, ਪਤਾ ਕਰ ਮੜਿਆ।
ਹੈ, ਮੈਂ ਦਿਲਾ ਦੂੰਗਾ, ਆਪ ਚਲੋ।
ਕਿੱਧਰ ਨੂੰ ਜਾਣਾ ਉਰੇ ਨੂੰ, ਕਿਹੜੇ ਪਿੰਡ ਤੋਂ ਨਿਕਲੇਗਾ?
ਲਾਓ ਬਾਈ ਨੂੰ ਲੈ ਜਾਣਾ।
ਪਤੰਗ ਉੜਾ ਰਹੇ, ਕੋਈ ਖਾਸ ਕਾਰਨ ਪਤੰਗ ਉੜਾ
ਨਾਲ ਡਰੋਨਾ ਸਾਡੇ ਉੱਤੇ ਯਾਰ, ਸਾਡੇ ਆਪਣਿਆਂ ਦੇ ਹੱਥੋਂ ਸਾਨੂੰ ਹੀ ਮਰਵਾਉਂਦੇ ਨੇ, ਸਾਡੇ ਆਪਣਿਆਂ ਦੇ ਹੱਥੋਂ।